ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਜੋ ਅੱਜ ਆਪਾਂ ਤੁਹਾਨੂੰ ਪਲੇਟਾਂ ਦੀਆਂ ਨਿਸ਼ਾਨੀਆਂ ਲਾਉਣੀਆਂ ਦੱਸਦੇ ਹਾਂ, ਠੀਕ ਹੈ। 11.5 ਆਪਾਂ ਲੈ ਲਈ ਲੈਂਥ, 3.5 ਆਪਾਂ ਇੱਧਰੋਂ ਲੈ ਲਈ ਆ ਤੇ 3.5 ਇੱਧਰੋਂ ਲੈ ਲੈਣੀ ਆ। 7 ਇੰਚ ਦਾ ਆਪਾਂ ਪਲੇਟ ਪਾਵਾਂਗੇ। ਠੀਕ ਆ, ਤੇ ਇਹਦਾ ਸੈਂਟਰ ਕੱਢ ਲੈਣਾ ਆਪਾਂ 3.5। 3.5 ਤੋਂ ਆਪਾਂ ਇੱਧਰੋਂ ਇੱਧਰ ਨੂੰ ਟੇਢਾ ਕਰਕੇ ਨਿਸ਼ਾਨ ਲਾ ਲੈਣਾ ਵਾ, ਇੱਧਰੋਂ ਵੀ ਟੇਢਾ ਕਰਕੇ, ਤਾਂ ਜੋ ਤੁਹਾਡਾ ਪਲੇਟ ਦੀ ਸ਼ੇਪ ਜਿਹੜੀ ਉਹ ਵਧੀਆ ਆ ਸਕੇ। ਠੀਕ ਆ ਜੀ।
ਇੰਨੇ ਇੰਚ ਦਾ ਨਿਸ਼ਾਨ ਲਾਉਣਾ ਵਾ।
ਤੇ ਆਪਾਂ ਇਦਾਂ ਹੀ ਇਹਨੂੰ ਉੱਪਰ ਵਾਲਾ ਪੱਲਾ ਚੁੱਕ ਕੇ ਤੇ ਨੀਚੇ ਵਾਲੇ ਪੱਲੇ ਨੂੰ ਵੀ ਨਿਸ਼ਾਨੀ ਲਾ ਲੈਣੀ ਆ ਜੀ। ਇਹ ਆਪਾਂ ਫਿਰ ਲਾਵਾਂਗੇ 11.5 ਤੇ, ਕਿਉਂਕਿ ਇਹਦਾ ਬੈਣ ਵਾਲਾ ਗਲਾ ਵਾ, ਇਸ ਕਰਕੇ ਆਪਾਂ ਫਰੰਟ ਵਾਲਾ ਵੀ ਉੱਥੇ ਹੀ ਨਿਸ਼ਾਨ ਲਾਵਾਂਗੇ ਤੇ ਬੈਕ ਵਾਲਾ ਵੀ ਉੱਥੇ ਹੀ ਲਾਵਾਂਗੇ। ਠੀਕ ਆ ਜੀ। ਇਹ ਵੀ ਆਪਾਂ ਇਹਦੀ 7 ਇੰਚ ਹੀ ਲੈ ਲਵਾਂਗੇ ਲੈਂਥ ਤੇ ਸੈਂਟਰ 'ਤੇ ਨਿਸ਼ਾਨ ਲਗਾ ਦਾਂਗੇ। ਠੀਕ ਆ ਜੀ। ਇਸੇ ਤਰ੍ਹਾਂ ਅਸੀਂ ਇਹ ਜਿਹੜਾ ਫਰੰਟ ਵਾਲਾ ਪੱਲਾ, ਇਹਦੀ ਬੈਕ ਸਾਈਡ ਤੇ ਵੀ ਨਿਸ਼ਾਨ ਲਾਵਾਂਗੇ 11.5 ਤੇ,
ਪਿੱਛੇ ਹੋ ਜਾ ਥੋੜ੍ਹਾ।
3.5 ਇੱਧਰੋਂ, ਫੇਰ 3.5 ਇੱਧਰੋਂ। ਠੀਕ ਆ ਜੀ। 7 ਇੰਚ। ਠੀਕ, ਇਹ ਵੀ ਸੈਂਟਰ 'ਚ ਨਿਸ਼ਾਨੀ ਲਾ ਦੇਣੀ। ਤੇ ਇਹ ਫੋਰਥ ਪਾਰਟ ਬੈਕ ਵਾਲਾ ਪੱਲਾ, ਇਹ ਵੀ ਆਪਾਂ 3.5 ਹੀ ਲਾਵਾਂਗੇ। ਇਹ ਵੱਖ-ਵੱਖ ਲਾਉਣ ਨਾਲੋਂ ਨਾ ਇੱਕੋ ਵਾਰੀ ਲੱਗ ਜਾਣ ਨਾ ਤਾਂ ਵਧੀਆ ਲੱਗ ਜਾਂਦੇ ਆ, ਇੱਧਰ ਉੱਧਰ ਜਿਹੜਾ ਕੱਪੜਾ ਉਹ ਖਿਸਕਦਾ ਨਹੀਂ ਆ। ਠੀਕ ਆ ਜੀ। ਇਹ ਵੀ ਆਪਾਂ 7 ਇੰਚ ਲੈ ਲਾਂਗੇ, ਇਹਦਾ ਵੀ ਆਪਾਂ ਸੈਂਟਰ ਕੱਢ ਲਾਂਗੇ। ਸੈਂਟਰ ਕਰਕੇ ਅੱਧਾ ਇੰਚ ਇੱਧਰ ਤੇ ਅੱਧਾ ਇੰਚ ਇੱਧਰ। ਠੀਕ ਆ ਜੀ। ਹੁਣ ਆਪਣੇ ਚਾਰੇ ਪੱਲਾਂ ਤੇ ਨਿਸ਼ਾਨ ਲੱਗ ਚੁੱਕੇ ਆ। ਠੀਕ ਆ ਜੀ। ਇਹ ਛਾਤੀ ਤੋਂ ਹੈਗਾ ਵਾ 10.5, ਮਤਲਬ ਕਿ 21, ਕਮਰ ਤੋਂ ਹੈਗਾ ਵਾ 10 ਤੇ ਆਪਾਂ ਨਾ 1 ਇੰਚ ਐਕਸਟਰਾ ਰੱਖ ਕੇ ਨਿਸ਼ਾਨੀ ਲਾਈ ਆ, 18 ਹੈਗੀ ਆ ਜੀ। ਹਿੱਪ ਹੈਗੀ ਆ ਜੀ 21। ਠੀਕ ਆ ਜੀ। Thank you ਜੀ।